ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਮਵਾਰ ਨੂੰ ਕਿਹਾ ਕਿ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਵੱਲੋਂ ਦਿੱਤੀ ਬੇਮਿਸਾਲ ਕੁਰਬਾਨੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਜ਼ਬਰ ਅਤੇ ਜ਼ੁਲਮ ਅਤੇ ਅਨਿਆਂ ਵਿਰੁੱਧ ਲੜਨ ਲਈ ਪ੍ਰੇਰਿਤ ਕਰੇਗੀ। ਇੱਥੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਆਏ ਮੁੱਖ ਮੰਤਰੀ ਭਗਵੰਤ ਮਾਨ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਮਹਾਨ ਕੁਰਬਾਨੀ ਨੂੰ ਸਜਦਾ ਕਰਦਿਆਂ ਕਿਹਾ ਕਿ ਕੁਰਬਾਨੀ ਵਿਸ਼ਵ ਭਰ ਦੇ ਮਨੁੱਖਤਾ ਦੇ ਇਤਿਹਾਸ ਵਿੱਚ ਬੇਮਿਸਾਲ ਹਨ। ਭਗਵੰਤ ਮਾਨ ਨੇ ਕਿਹਾ ਕਿ ਸਮੁੱਚਾ ਪੰਜਾਬ ਇਸ ਮਹੀਨੇ ਨੂੰ ਸੋਗ ਦੇ ਮਹੀਨੇ ਵਜੋਂ ਮਨਾਉਂਦਾ ਹੈ, ਕਿਉਂਕਿ ਇਹਨਾਂ ਦਿਨਾਂ ਦੌਰਾਨ ਜ਼ਾਲਮ ਹਾਕਮਾਂ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਹੀ ਨੀਂਹ ਵਿੱਚ ਚਿਣ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਪੂਰੇ ਵਿਸ਼ਵ ਨੂੰ ਇਸ ਲਾਸਾਨੀ ਅਤੇ ਬੇਮਿਸਾਲ ਕੁਰਬਾਨੀ ਤੇ ਮਾਣ ਹੈ, ਜੋ ਪੰਜਾਬੀਆਂ, ਸਾਡੇ ਦੇਸ਼ ਵਾਸੀਆਂ ਲਈ ਨਹੀਂ ਸਗੋਂ ਦੁਨੀਆ ਭਰ ਵਿੱਚ ਵਸਦੇ ਹਰੇਕ ਵਿਅਕਤੀ ਲਈ ਸਤਿਕਾਰ ਵਾਲੀ ਗੱਲ ਹੈ।
ਪਵਿੱਤਰ ਧਰਤੀ, ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਆਇਆ, ਸਜਦਾ ਕਰਨ ਆਇਆ। ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ, ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਦ੍ਰਿੜ ਇਰਾਦੇ ਔਰ ਬੋਲੇ ਸੋ ਨਿਹਾਲ ਦੇ ਨਾਅਰੇ ਲਾ ਕੇ ਜ਼ੁਲਮ ਨੂੰ ਝੱਲਿਆ। ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀਗੀ, ਹੁਣ ਤਾਂ ਖਤਮ ਹੋ ਜਾਂਦੀ ਹੈ, ਪਹਿਲੇ 20 ਨੂੰ ਜਾਂ 1 ਨੂੰ, ਉਸ ਵੇਲੇ ਚੱਲ ਰਹੀ ਸੀ। ਤਾਂ ਉਸ ਦਿਨ ਸ਼ਰਧਾਂਜਲੀ ਦਿਵਾਉਣ ਦਾ ਵੀ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ ਤੇ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ, ਅੱਧੇ ਘੰਟੇ ਦੀ ਡਿਬੇਟ ਵੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ, ਤਾਂ ਕਿ ਜੇ ਫਿਊਚਰ ਦੇ ਵਿੱਚ ਕਦੇ 27 ਤਰੀਕ ਨੂੰ, 26 ਤਰੀਕ ਨੂੰ ਚੱਲਦੀ ਹੋਈ ਪਾਰਲੀਮੈਂਟ ਤਾਂ ਉਹ ਸ਼ਰਧਾਂਜਲੀ ਰਿਕਾਰਡ ਤੇ ਹੈ ਤਾਂ ਉਹ ਦੇਣੀ ਪਊਗੀ ਉਸ ਦਿਨ। ਸੋ ਸਾਡੇ ਗੁਰੂਆਂ ਨੇ ਸਾਡੇ ਸਰਬੰਸ ਵਾਰੇ ਨੇ ਔਰ ਉਹਨਾਂ ਦੀਆਂ ਸਿੱਖਿਆਵਾਂ ਸੀ ਕਿ ਗਰੀਬਾਂ ਦੇ ਨਾਲ ਖੜੋ, ਉਹਨਾਂ ਦੇ ਹੱਕਾਂ ਦੀ ਲੜਾਈ ਲੜੋ। ਪਰਮਾਤਮਾ ਨੇ ਜੋ ਛੋਟੀ ਮੋਟੀ ਸੇਵਾ ਮੇਰੀ ਲਾਈ ਹੋਈ ਹੈ ਪੰਜਾਬ ਵਾਸਤੇ, ਮੈਂ ਵੀ ਹਰ ਵਕਤ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਜਿੰਨਾ ਵੀ ਮੌਕਾ ਦਿੱਤਾ ਮੈਨੂੰ ਬਲ ਬਖਸ਼ੀ, ਸਮੱਤ ਬਖਸ਼ੀ ਕਿ ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਮੈਂ ਜਿਹੜਾ ਉਹ ਕੰਮ ਕਰ ਸਕਾਂ।
ਪੰਜਾਬ ਵਿੱਚ ਬੀਤੀ ਰਾਤ ਤੋਂ ਹੀ ਰੁਕ-ਰੁਕ ਕੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਰਹੀ ਹੈ, ਜਿਸ ਨਾਲ ਤਾਪਮਾਨ ਵਿੱਚ ਗਿਰਾਵਟ ਆਈ ਹੈ ਅਤੇ ਠੰਡ ਹੋਰ ਵਧੀ ਹੈ। ਜੇਕਰ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੀ ਗੱਲ ਮੰਨੀਏ ਤਾਂ ਬਰਸਾਤ ਦੇ ਨਾਲ ਆਮ ਨਾਲੋਂ ਤਾਪਮਾਨ 5 ਡਿਗਰੀ ਗਿਰਾਵਟ ਆਈ ਹੈ। ਉਹਨਾਂ ਕਿਹਾ ਕਿ ਆਉਣ ਵਾਲੇ 24 ਤੋਂ 25 ਨੂੰ ਸੰਘਣੀ ਧੁੰਦ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਉੱਥੇ ਹੀ 26 ਤੋਂ ਲੈ ਕੇ 28 ਤੱਕ ਬਰਸਾਤ ਨੂੰ ਲੈ ਕੇ ਵੀ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੌਰਾਨ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਦੀ ਮੰਨੀਏ ਤਾਂ ਬਰਸਾਤ ਦੇ ਨਾਲ ਲੋਕਾਂ ਨੂੰ ਸੁੱਕੀ ਠੰਡ ਤੋਂ ਰਾਹਤ ਮਿਲੀ ਹੈ, ਉੱਥੇ ਹੀ ਇਹ ਬਰਸਾਤ ਫਸਲਾਂ ਲਈ ਵੀ ਲਾਹੇਵੰਦ ਹੈ। ਉੱਤਰ ਪ੍ਰਦੇਸ਼ ਦੀ ਪੀਲੀਭੀਤ ਵਿੱਚ ਸਥਾਨਕ ਪੁਲਿਸ ਅਤੇ ਪੰਜਾਬ ਪੁਲਿਸ ਦੀ ਇੱਕ ਸੰਯੁਕਤ ਟੀਮ ਨੇ ਸੋਮਵਾਰ ਨੂੰ ਤੜਕੇ ਇੱਕ ਮੁਕਾਬਲੇ ਤੋਂ ਬਾਅਦ ਗੁਰਦਾਸਪੁਰ, ਪੰਜਾਬ ਵਿੱਚ ਇੱਕ ਪੁਲਿਸ ਚੌਂਕੀ ਤੇ ਬੰਬ ਸੁੱਟਣ ਦੀ ਘਟਨਾ ਵਿੱਚ ਸ਼ਾਮਲ ਤਿੰਨ ਮੁਲਜ਼ਮਾਂ ਨੂੰ ਐਨਕਾਊਂਟਰ ਵਿੱਚ ਢੇਰ ਕਰ ਦਿੱਤਾ, ਜਿਨ੍ਹਾਂ ਦੇ ਚਿਹਰੇ ਸਾਹਮਣੇ ਆਏ ਹਨ। ਮੁਲਜ਼ਮਾਂ ਦੀ ਪਛਾਣ ਗੁਰਿੰਦਰ ਸਿੰਘ ਗੁਰਿੰਦਰ 26 ਸਾਲਾਂ ਅਤੇ ਵਰਿੰਦਰ ਸਿੰਘ 23 ਸਾਲਾਂ ਅਤੇ ਜਸ਼ਨਪ੍ਰੀਤ ਸਿੰਘ ਉਰਫ ਪ੍ਰਤਪ ਸਿੰਘ 18 ਵਾਸੀ ਗੁਰਦਾਸਪੁਰ ਵਜੋਂ ਹੋਈ ਹੈ। ਦੱਸ ਦਈਏ ਕਿ ਇਹਨਾਂ ਤਿੰਨ ਵਿਅਕਤੀਆਂ ਵੱਲੋਂ ਗੁਰਦਾਸਪੁਰ ਜ਼ਿਲ੍ਹੇ ਦੇ ਕਲਾਨੌਰ ਇਲਾਕੇ ਵਿੱਚ ਬਖਸ਼ੀਵਾਲਾ ਪੁਲਿਸ ਚੌਂਕੀ ਉੱਤੇ ਹਮਲਾ ਕਰਨ ਦਾ ਇਲਜ਼ਾਮ ਸੀ। ਪੁਲਿਸ ਨੇ ਇਸ ਮੁਕਾਬਲੇ ਵਿੱਚ ਇਹਨਾਂ ਤਿੰਨਾਂ ਲੋਕਾਂ ਤੋਂ ਹਥਿਆਰ ਬਰਾਮਦ ਕੀਤੇ ਹਨ, ਜਿਨ੍ਹਾਂ ਵਿੱਚ AK-47 ਰਾਈਫਲਾਂ, ਦੋ ਗਲੋਕ ਪਿਸਤੌਲ ਅਤੇ ਵੱਡੀ ਗਿਣਤੀ ਵਿੱਚ ਕਾਰਤੂਸ ਸ਼ਾਮਲ ਸਨ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਸਾਨਾਂ ਨੂੰ ਲੈ ਕੇ ਚਿੰਤਾ ਪ੍ਰਗਟ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨੀ ਨੂੰ ਲੈ ਕੇ ਜੋ ਪੰਜਾਬ ਵਿੱਚ ਹਾਲਾਤ ਬਣੇ ਹੋਏ ਹਨ, ਉਹ ਚਿੰਤਾ ਦਾ ਵਿਸ਼ਾ ਹੈ। ਇਹ ਚਿੰਤਾ ਕੇਵਲ ਇੱਕ ਵਰਗ ਦੀ ਨਹੀਂ, ਸਗੋਂ ਪੂਰੇ ਪੰਜਾਬ ਦੀ ਹੈ। ਉਹਨਾਂ ਕਿਹਾ ਕਿ ਜੋ ਅੱਜ ਡੱਲੇਵਾਲ ਦੀ ਹਾਲਤ ਬਣੀ ਹੋਈ ਹੈ, ਉਹ ਚਿੰਤਾ ਦਾ ਵਿਸ਼ਾ ਹੈ। ਇਸ ਮੌਕੇ ਵੀ ਸੁਨੀਲ ਜਾਖੜ ਨੇ ਆਪਣੇ ਵਿਰੋਧੀਆਂ ਤੇ ਨਿਸ਼ਾਨਾ ਲਾਉਣਾ ਨਹੀਂ ਭੁੱਲੇ। ਉਹਨਾਂ ਨੇ ਕਿਹਾ ਕਿ ਜੋ ਬੀਤੇ 10 ਦਿਨਾਂ ਤੋਂ ਜਾ ਕੇ ਹਾਲ ਚਾਲ ਪੁੱਛਣ ਜਾ ਰਹੇ ਹਨ, ਉਹਨਾਂ ਨੇ ਸ਼ੁਰੂ ਵਿੱਚ ਕਿਸੇ ਦੀ ਵਾਹ ਵੀ ਨਹੀਂ ਲਾਈ।
ਡੱਲੇਵਾਲ ਜੀ ਦੀ ਜਿਹੜੀ ਹਾਲਤ ਬਣੀ ਹੋਈ ਹੈ, ਉਹਨੂੰ ਲੈ ਕੇ ਚਿੰਤਾ ਦਾ ਬਹੁਤ ਵੱਡਾ ਵਿਸ਼ਾ ਹੈ। ਸਾਰਿਆਂ ਦੇ ਮਨ ਦੇ ਉੱਤੇ ਉਹ ਬੋਝ ਹੈ। ਪਰ ਇੱਕ ਜਿਹੜੀ ਗੱਲ ਚੁੱਭਦੀ ਹੈ, ਅੱਜ ਸ਼ਾਇਦ 27 ਦਿਨ ਹੋ ਗਏ, ਪਿਛਲੇ ਹਫਤੇ 10 ਦਿਨ ਤੋਂ, ਕਿਉਂਕਿ ਸ਼ੁਰੂ 'ਚ ਤਾਂ ਸ਼ਾਇਦ ਕਿਸੇ ਨੇ ਨਹੀਂ ਵਾਹ ਲਈ, ਪਰ ਪਿਛਲੇ 10 ਦਿਨਾਂ ਤੋਂ ਵੱਖ-ਵੱਖ ਲੀਡਰ ਸਾਹਿਬਾਨ ਉੱਥੇ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਰਹੇ। ਜਿਸ ਗੱਲ ਵਾਸਤੇ ਮੈਂ ਅੱਜ ਤੁਹਾਨੂੰ ਇਸ ਮੌਸਮ ਦੇ ਅੰਦਰ ਤਕਲੀਫ ਦਿੱਤੀ ਹੈ, ਤੁਸੀਂ ਵੀ ਦੇਖਿਆ ਹੋਣਾ, ਉਹ ਸਾਰੀ ਚਿੰਤਾਵਾਂ ਦੇ ਵਿੱਚ ਜਿੱਥੇ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛਦੇ ਹੈ, ਇੱਕ ਚੀਜ਼ ਜਿਹੜੀ ਮੈਨੂੰ ਅੱਖਰਦੀ ਹੈ, ਉਹ ਆਇਆ ਵੀ ਕਿਸੇ ਨੇ ਅੱਜ ਤੇ ਆਹ ਨਹੀਂ ਕਿਹਾ, ਜਾ ਕੇ ਪੁੱਛ ਲੈਂਦੇ ਜੀ ਇਹਨਾਂ ਦਾ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ ਜੀ, ਕਿਡਨੀ ਠੀਕ ਹੈ ਜੀ, ਲੀਵਰ ਇਹਨਾਂ ਦਾ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ, ਟੈਂਪਰੇਚਰ ਕੀ ਹੈ ਜੀ। ਪਰ ਕਿਸੇ ਨੇ ਅੱਜ ਤਾਈਂ ਆਹ ਨਹੀਂ ਕਿਹਾ ਵੀ ਡੱਲੇਵਾਲ ਸਾਹਿਬ ਤੁਸੀਂ ਆਹ ਮਰਨ ਵਰਤ ਤੋੜੋ। ਇੱਕ ਬੰਦੇ ਨੇ ਜਾ ਕੇ ਉੱਥੇ ਆਹ ਨਹੀਂ ਕਿਹਾ ਵੀ ਤੁਸੀਂ ਆ ਜਿਹੜਾ ਤੁਹਾਡਾ ਸੰਘਰਸ਼ ਹੈ ਅਸੀਂ ਓਟਦੇ ਹਾਂ, ਤੁਸੀਂ ਆ ਤੁਹਾਡੀ ਜਾਨ ਸਾਡੇ ਸਾਰਿਆਂ ਵਾਸਤੇ ਕੀਮਤੀ ਹੈ। ਮੈਂ ਤਾਂ ਅੱਜ ਅਪੀਲ ਕਰਨ ਵਾਸਤੇ ਤੁਹਾਡੇ ਰਾਹੀਂ ਸਾਰੇ ਸਾਥੀਆਂ ਨੂੰ, ਚਾਹੇ ਸਾਡੇ ਰਾਜਨੀਤਿਕ ਉਹਨਾਂ ਨਾਲ ਮਤਭੇਦ ਹੈਗੇ, ਚਾਹੇ ਉਹਨਾਂ ਦੀ ਸੋਚ ਨਾਲ ਮੈਂ ਬਿਲਕੁਲ ਸਹਿਮਤ ਨਹੀਂ, ਚਾਹੇ ਜਿਹੜੇ ਉੱਥੇ ਉਹਨਾਂ ਦੇ ਆਪ ਦੇ ਸਾਥੀ ਬੈਠੇ ਆ ਉਹਨਾਂ ਦੀ ਉਸ ਸੰਗਠਨ ਦੇ, ਨਾਨ ਪੋਲੀਟੀਕਲ ਜਿਹੜੀ ਐਸਕੇਐਮ ਬੈਠੀ ਹੈ ਉੱਥੇ, ਜਾਂ ਦੂਜੇ ਜਿਹੜੇ ਕਿਸਾਨ ਕਿਰਤੀ ਵਾਲੇ ਬੈਠੇ ਹੈ, ਜਾਂ ਦੂਜੀ ਧਿਰਾਂ ਜਿਹੜੀਆਂ, ਸਾਰਿਆਂ ਨੂੰ ਮੇਰੀ ਇੱਕ ਬੇਨਤੀ ਹੈ ਵੀ ਕਹਿੰਦੇ ਨਾ ਜਿਸ ਤਰ੍ਹਾਂ ਨਾਰਾ ਸੀਗਾ ਵੀ ਬਾਕੀ ਗੱਲਾਂ ਛੱਡੋ, ਅੱਜ ਉਹਨਾਂ ਦੀ ਜਾਨ ਬਚਾਉਣ ਦੀ ਗੱਲ ਕਰੋ, ਸਾਰੀਆਂ ਗੱਲਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ ਸਭ। ਮੈਂ ਸਮਝਦਾ ਵੀ ਅੱਜ ਚਿੰਤਾ ਦਾ ਵਿਸ਼ਾ ਸਾਰਿਆਂ ਨੂੰ ਆਹ ਹੋਣਾ ਚਾਹੀਦਾ। ਰੋਜ਼ ਫਰੰਟ ਪੇਜ ਤੇ ਲਾਈਏ, ਤੀਜੇ ਪੇਜ ਤੇ ਜਾ ਵੜੀਆਂ ਖਬਰਾਂ। ਉਹ ਜਿਹੜਾ ਇੱਕ ਚਿੰਤਾ ਦਾ ਵਿਸ਼ਾ ਸੀਗਾ, ਉਹ ਅੱਜ ਧੀਰੇ ਧੀਰੇ ਹੋਰ ਹੀ ਪਾਸੇ ਗੱਲਾਂ ਤੁਰੀਆਂ ਜਾਂਦੀਆਂ, ਪਰ ਉੱਥੇ ਆਪਾਂ ਉਹਨਾਂ ਦੀ ਜਾਨ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ, ਸੌਰੀ ਮੈਂ ਬੜਾ ਸਖਤ ਵਰਡ ਇਸਤੇਮਾਲ ਕਰ ਰਿਹਾ, ਖਿਲਵਾੜ ਹੋ ਰਿਹਾ ਸਭ। ਕਿਸੇ ਨੂੰ ਇਸ ਗੱਲ ਦੀ ਚਿੰਤਾ ਨਹੀਂ ਵੀ ਉਹਨਾਂ ਦਾ ਰੋਜ਼ ਖਬਰ ਪੜ੍ਹ ਲੈਂਦੇ ਆ, ਰੋਜ਼ ਰਿਪੋਰਟ ਦੇਖ ਲੈਂਦੇ ਆ, ਇੰਟਰਨਲ ਜਿਹੜੇ ਆਰਗਨਸ ਹੈ ਸਾਰੇ ਇਫੈਕਟ ਹੋ ਜਾਣਗੇ, ਸਭ ਆਰਗਨ ਇਫੈਕਟ ਹੋ ਜਾਣਗੇ। ਉਸ ਬਜ਼ੁਰਗ ਬੰਦੇ ਨੂੰ ਮੇਰੇ ਖਿਆਲ 70 ਸਾਲ ਦੀ ਉਮਰ ਹੈ ਉਹਨਾਂ ਦੀ, 70 ਸਾਲ ਦੀ ਉਮਰ ਦੇ ਅਗਰ ਕਿਡਨੀ ਫੇਲ ਹੋ ਗਈ ਸਾਹਿਬ, ਸਾਰੀ ਉਮਰ ਵਾਸਤੇ ਜਾਨ ਬਚਾ ਵੀ ਲਿਓ, ਸਾਰੀ ਉਮਰ ਵਾਸਤੇ ਡਾਇਲਿਸਿਸ ਤੇ ਚੜਾ ਦਿਓਗੇ। ਕੋਈ ਲੀਵਰ ਦਾ ਹੋ ਗਿਆ ਇਸ ਉਮਰ 'ਚ ਆ ਕੇ, ਨਾ ਤਾਂ ਕੋਈ ਟਰਾਂਸਪਲਾਂਟ ਹੋਣਾ, ਜਿਉਂਦੇ ਤਾਂ ਡਾਕਟਰ ਹੈਗੇ ਵੈਂਟੀਲੇਟਰ ਤੇ ਪਾ ਕੇ ਵੀ ਰੱਖ ਲੈਣਗੇ, ਪਰ ਉਹ ਜ਼ਿੰਦਗੀ ਜ਼ਿੰਦਗੀ ਨਹੀਂ ਸਾਹਿਬ। ਉਹਨਾਂ ਦੀ ਮੇਰੀ ਬੇਨਤੀ ਉਹਨਾਂ ਨੂੰ ਆਹੀ ਹੈ, ਡੱਲੇਵਾਲ ਜੀ ਨੂੰ, ਉਹਨਾਂ ਦੇ ਸਾਥੀਆਂ ਨੂੰ, ਤੁਹਾਡਾ ਜਿਹੜਾ ਪ੍ਰੋਟੈਸਟ ਸੀਗਾ, ਅਗਰ ਸਹੀ ਮਾਇਨਿਆਂ ਦੇ ਅੰਦਰ ਤੁਹਾਨੂੰ ਚਿੰਤਾ ਹੈ ਵੀ ਤੁਹਾਡਾ ਪ੍ਰੋਟੈਸਟ ਜਿਹੜਾ ਹੈ ਸਹੀ ਹਲਕਿਆਂ 'ਚ ਸਹੀ ਅਦਾਰੇ ਤਾਈਂ ਤੁਹਾਡੀ ਗੱਲ ਪਹੁੰਚੇ, ਤੇ ਮੈਂ ਸਮਝਦਾ ਵੀ ਇੱਕ ਤਾਂ ਪਾਰਲੀਮੈਂਟ ਹੈ ਤੇ ਪਾਰਲੀਮੈਂਟ ਦੇ ਵੀ ਜਿਹੜੇ ਫੈਸਲੇ ਹੈ ਉਹਨਾਂ ਨੂੰ ਮੋੜਨ ਵਾਲੀ ਜਿਹੜੀ ਤਾਕਤ ਹੈ, ਉਹਨਾਂ ਨੂੰ ਦਰੁਸਤ ਕਰਨ ਦੀ ਤਾਕਤ ਹੈ, ਉਹ ਸੁਪਰੀਮ ਕੋਰਟ ਕੋਲ ਹੈ ਸਭ। ਮੇਰੀ ਬੇਨਤੀ ਸਾਰੇ ਲੀਡਰ ਸਾਹਿਬਾਨ ਨੂੰ ਹੈ, ਜ਼ਿਆਦਾ ਉਹਨਾਂ ਦੇ ਨਾਲ ਵਾਲੇ ਜਿਹੜੇ ਪੰਧੇਰ ਜੀ ਜਾਂ ਦੂਜੇ ਜਿਹੜੇ ਸਾਥੀ ਬੈਠੇ ਹੈ, ਉਹਨਾਂ ਨੂੰ ਜਾ ਕੇ ਆ ਬੇਨਤੀ ਕਰੋ ਵੀ ਤੁਹਾਡਾ ਜਿਹੜਾ ਅਨਸ਼ਨ ਸੀਗਾ, ਤੁਹਾਡਾ ਜਿਹੜਾ ਮਰਨ ਵਰਤ ਤੁਸੀਂ ਰੱਖਿਆ ਹੈ, ਇਹਦਾ ਟੀਚਾ ਪੂਰਾ ਹੋ ਗਿਆ। Nothing less than the Honorable Supreme Court itself has taken notice. ਮੈਨੂੰ ਦੱਸ ਦਿਓ ਕਿੰਨੇ ਬੰਦਿਆਂ ਦਾ ਅੱਜ ਤਾਈਂ ਇਤਿਹਾਸ ਦੇ ਅੰਦਰ ਸੁਪਰੀਮ ਕੋਰਟ ਨੇ ਬਾਈ ਨੇਮ ਨੋਟਿਸ ਲਿਆ ਹੋਇਆ ਵੀ ਇਹਨਾਂ ਦੀ ਜਾਨ ਕੀਮਤੀ ਹੈ? Because ਉਹਨਾਂ ਦਾ ਮਕਸਦ ਇੱਕ ਵਿਅਕਤੀ ਵਿਸ਼ੇਸ਼ ਨਾਲ ਨਹੀਂ, ਸੁਪਰੀਮ ਕੋਰਟ ਦਾ ਜਿੰਨਾ ਕੁ ਮੈਂ ਇੰਟਰਪ੍ਰੀਟ ਸਮਝ ਸਕਦਾ, ਜਿੱਡੀ ਕੁ ਮੇਰੀ ਮੋਟੀ ਦਿਮਾਗ ਦੇ ਵਿੱਚ, ਉਹਨਾਂ ਦੀ ਚਿੰਤਾ ਕਿਸਾਨਾਂ ਦੇ ਪ੍ਰਤੀ ਹੈ, ਉਹਨਾਂ ਦੀ ਚਿੰਤਾ ਪੰਜਾਬ ਦੇ ਪ੍ਰਤੀ ਹੈ। ਉਹਨਾਂ ਨੇ ਆਪਣੇ ਜਿਹੜਾ ਉਹਨਾਂ ਦੀ ਸਟੇਟਮੈਂਟ ਆਈ ਸੀ, ਉਹਦੇ 'ਚ ਉਹਨਾਂ ਨੇ ਕਲੀਅਰ ਕੱਟ ਕਿਹਾ ਸੀਗਾ ਵੀ ਇਹਦੇ ਇੰਪਲੀਕੇਸ਼ਨਸ ਹੈ, ਪੰਜਾਬ ਇੱਕ ਬਾਰਡਰ ਸਟੇਟ ਹੈ, ਉਹਦੇ 'ਚ ਜਿਹੜੇ ਬੜੇ ਗੰਭੀਰ ਇੰਪਲੀਕੇਸ਼ਨਸ ਹੋ ਸਕਦੇ ਹੈ। ਤੇ ਮੈਂ ਅੱਜ ਆਹ ਬੇਨਤੀ ਕਰਨ ਵਾਸਤੇ ਵੀ ਸਾਰੇ ਜਿਹੜੇ ਲੀਡਰ ਹੈ, ਜਿਹੜੇ ਅੱਜ ਅਨਾਉਂਸ ਹੋ ਰਿਹਾ ਵੀ 24 ਤਰੀਕ ਨੂੰ ਆਪਾਂ ਕੈਂਡਲ ਮਾਰਚ ਕੱਢਾਂਗੇ, ਸਾਹਿਬ, ਅੱਜ ਤਾਈਂ ਕੈਂਡਲ ਮਾਰਚ ਕੱਢਣ ਵਾਲੀ ਨੌਬਤ ਨਹੀਂ ਆਈ। ਜਿਉਂਦੇ ਜਾਗਦੇ ਜੇ ਬੈਠੇ ਹੈ, ਤੁਸੀਂ ਆ ਕਿਉਂ ਧੱਕੇ ਨਾਲ ਆ ਕੰਮ ਕਰਨ ਲੱਗੇ ਹੋ? ਆ ਕੋਈ this does not augur well. ਦੀਏ ਪਹਿਲਾਂ ਨਹੀਂ ਜਗਾਈਦੇ ਹੁੰਦੇ, ਤੁਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਨਾ ਕਿ, I'm sorry to say ਸਾਹਿਬ, ਇਸ ਦੇ ਇਲਾਵਾ, ਕਿਉਂਕਿ ਮੈਂ ਬੜੀ ਕੋਸ਼ਿਸ਼ ਕਰਦਾ, ਪਰ ਉਹਨਾਂ ਦੀ ਚਿਤਾ ਦੇ ਉੱਤੇ ਤੁਸੀਂ ਰਾਜਨੀਤਿਕ ਆਪਣੇ ਹਉਮੈ ਦੀ ਲੜਾਈ ਲੜ ਰਹੇ ਹੋ ਸਾਹਿਬ। ਕਿਸ ਗੱਲ ਦੀ ਲੜਾਈ ਹੈ? ਤੁਸੀਂ ਤੁਹਾਡੀ ਗੱਲ ਰੱਖੀ ਗਈ ਸਰਕਾਰ ਨੂੰ। ਤੁਸੀਂ ਇੱਕ ਦੇਖੋ, ਮੰਗਾਂ ਤਾਂ ਮੈਂ ਉਹਨਾਂ ਨਾਲ ਹੀ ਵੀ ਸ਼ਾਇਦ ਸਹਿਮਤ ਨਾ ਹੋਵਾਂ, ਹਰੇਕ ਬੰਦੇ ਦਾ ਆਪਣਾ ਆਪਣਾ ਓਪੀਨੀਅਨ ਆ, ਆਮ ਨੋਬਡੀ, ਪਰ ਮੇਰੇ ਖਦਸ਼ੇ ਜਿਹੜੇ ਦਿਮਾਗ 'ਚ ਹੈ, ਜਿਨ੍ਹਾਂ ਨੂੰ ਲੈ ਕੇ ਮੈਂ ਕਹਿ ਸਕਦਾ ਵੀ ਤੁਸੀਂ ਪਹਿਲਾਂ ਆਪਣੇ ਘਰ ਤਾਂ ਮਨਾ ਲਓ। ਜਿਹੜੇ ਤੁਹਾਡੇ ਨਾਲ ਐਡਾ ਵੱਡਾ ਸੰਘਰਸ਼ ਚੱਲਿਆ ਸੀ, ਜਿਸ ਸੰਘਰਸ਼ ਦੀ ਦੁਹਾਈ ਲੈ ਕੇ ਆਪਾਂ ਦੁਬਾਰਾ ਸੰਘਰਸ਼ ਵਿੱਢਿਆ, ਉਸ ਸੰਘਰਸ਼ ਦੇ ਵਿੱਚ ਜਿਹੜੇ ਸਾਥੀ ਨਾਲ ਸੀਗੇ, ਜਿਨ੍ਹਾਂ ਨੇ ਉੱਥੇ ਮੋਰਚਾ ਸਾਲ ਤਾਈਂ ਲਾਈ ਰੱਖਿਆ, ਉਹ ਵੀ ਸਹਿਮਤ ਹੈ ਨਹੀਂ ਤੁਹਾਡੀ ਮੰਗ ਦੇ ਨਾਲ। ਸਰਕਾਰ ਨੂੰ ਮਨਾਉਣ ਚੱਲਿਓ, ਪਹਿਲਾਂ ਘਰ ਦੇ ਅੰਦਰ ਏਕਾ ਬੜਾ ਜ਼ਰੂਰੀ ਹੈ। ਲੋਕਾਂ ਨੂੰ ਗਲਤਫਹਿਮੀ ਦੇ ਵਿੱਚ ਪਾ ਕੇ ਪੰਜਾਬ ਦੇ ਅੰਦਰ ਜੋ ਹਾਲਾਤ ਅੱਜ ਮੈਂ ਇਸ ਕਰਕੇ ਕਹਿ ਰਿਹਾ, ਸਾਰੇ ਇਸ ਨੂੰ ਵੱਡੇ ਨਜ਼ਰੀਏ ਨਾਲ ਦੇਖਣਾ ਪਊਗਾ ਸਾਹਿਬ। You have to look at the overall scenario. ਅੱਜ ਪੰਜਾਬ ਦੇ ਅੰਦਰ ਅੱਜ 23 ਤਰੀਕ ਹੈ, ਮੇਰੇ ਖਿਆਲ ਪਹਿਲਾ ਜਿਹੜਾ ਧਮਾਕਾ ਪੁਲਿਸ ਸਟੇਸ਼ਨ 'ਚ ਹੋਇਆ ਪਿਛਲੇ 23 ਨੂੰ ਹੋਇਆ ਸੀਗਾ, ਅੱਜ ਇੱਕ ਮਹੀਨਾ ਹੋ ਗਿਆ, 8 ਹੋ ਗਏ ਕਿ 9 ਹੋ ਗਏ, ਉਹ ਸਾਰੀ ਲਿਸਟ ਮੈਂ ਲਈ ਫਿਰਦਾ ਇੱਕ ਇੱਕ ਜਿਹੜੀ ਹੈ। ਆ ਅੱਜ ਵੀ ਰਿਪੋਰਟ ਬਹੁਤ ਵੱਡੇ ਤਰੀਕੇ ਨਾਲ ਲੱਗੀ ਹੈ, ਅਖਬਾਰਾਂ 'ਚ ਲੱਗੀ ਹੈ, ਰੋਜ਼ ਇਹਦੀ ਚਰਚਾ ਹੋ ਰਹੀ ਹੈ। ਪੁਲਿਸ ਕਈ ਦਿਨ ਤਾਂ ਟਾਲਦੀ ਰਹੀ ਜੀ, ਕਿਤੇ ਟਾਇਰ ਫਟ ਗਿਆ ਜੀ, ਕਿਤੇ ਕੋਈ ਹੋਰ ਪਟਾਕਾ ਪੈ ਗਿਆ, ਪਰ ਪਟਾਕਾ ਨਹੀਂ ਸਾਹਿਬ, ਅੱਜ ਪਟਾਕਾ ਜਿਹੜੇ ਹਾਲਾਤ ਬਣ ਰਹੇ ਹੈ, ਉਹ ਹਾਲਾਤ ਬਣ ਰਹੇ ਹੈ, ਕਲੀਅਰ ਕੱਟ ਇੰਡੀਕੇਸ਼ਨਸ ਹੈਗੀਆਂ ਵੀ ਆਈਐਸਆਈ ਉੱਥੇ ਬੈਠੀ ਪਾਕਿਸਤਾਨ ਵਾਲੀ ਇੱਥੇ ਪੰਜਾਬ ਦੇ ਅੰਦਰ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਦੂਜੇ ਪਾਸੇ ਜਿਹੜਾ ਖਦਸ਼ਾ ਸੁਪਰੀਮ ਕੋਰਟ ਨੇ ਜ਼ਾਹਰ ਕੀਤਾ ਵੀ ਇਹ ਇਸ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਹੋ ਗਈ ਤੇ ਪੰਜਾਬ ਆਲਰੇਡੀ is a volatile ਜਿਹੜੀ ਸਿਚੁਏਸ਼ਨ ਹੈ ਪੰਜਾਬ ਦੇ ਅੰਦਰ, ਉਹਦੇ ਵਿੱਚ ਬਰੂਦੀ 'ਚ ਤੁਸੀਂ ਤਿੱਲਾ ਲਾਉਣ ਵਾਲੀ ਗੱਲ ਕਰਦੇ ਹੋ, ਉਹ ਤਾਂ ਡਿੱਕੀ ਜਾਂਦੇ ਆ। ਪੰਜਾਬ ਪੁਲਿਸ ਦੇ ਹੱਥ ਖੜੇ ਹੈ। ਕਈ ਦਿਨ ਤਾਂ ਟਾਲਣ ਦੀ ਕੋਸ਼ਿਸ਼ ਕੀਤੀ, ਹੁਣ ਮੇਰੇ ਖਿਆਲ ਉੱਥੇ ਜਾ ਕੇ ਪੀਲੀਭੀਤ ਜਾ ਕੇ ਐਨਕਾਊਂਟਰ ਹੈ, ਉਹਨਾਂ ਨੇ ਉੱਥੇ ਫੜ ਕੇ ਮਾਰੇ। ਕਿਹਨੂੰ ਕਿਹਨੂੰ ਫੜ ਕੇ ਮਾਰੋਗੇ ਸਾਹਿਬ? ਯੂਥ ਨੂੰ, ਯੂਥ ਤਾਂ ਅੱਜ ਦੇਖੋ ਬੇਰੋਜ਼ਗਾਰੀ ਦੇ ਆਲਮ ਦੇ ਵਿੱਚ ਉਹ ਕੋਈ ਬਾਹਰ ਜਾਣ ਦੇ ਚੱਕਰਾਂ 'ਚ ਹੈ, ਕੋਈ ਨਾ ਕੋਈ ਜਿਸ ਤਰ੍ਹਾਂ ਦੇ ਪਹਿਲਾਂ ਇੱਥੇ ਵਾਰਦਾਤਾਂ ਪੰਜਾਬ 'ਚ ਰੋਜ਼ ਹੋ ਰਹੀਆਂ, ਥੋੜੇ ਥੋੜੇ ਜਿਹੇ ਪੈਸੇ ਵਾਸਤੇ ਜਾਂ ਤੁਹਾਨੂੰ ਬਾਹਰ ਭੇਜ ਦਿਆਂਗੇ, ਉਸ ਚੱਕਰ 'ਚ ਉਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ, ਲੋ ਵੀ ਤੁਸੀਂ ਆਹ ਕੰਮ ਕਰ ਦਿਓ। ਉਹ ਤਾਂ ਉਹਨਾਂ ਨੂੰ ਇਹ ਜਿਹੜੇ ਗ੍ਰਨੇਡਾਂ ਦੀ ਚੱਕਰ ਨਾਮ ਆ ਰਿਹਾ ਵੀ ਕਿਹੜੇ ਗ੍ਰਨੇਡ ਉਹਨਾਂ ਨੇ ਇਸਤੇਮਾਲ ਕੀਤੇ ਆ ਪਾਕਿਸਤਾਨ ਵਾਲਿਆਂ ਨੇ, ਕਿਹੜਾ RDX ਆਇਆ ਹੈ, ਉਹ ਤਾਂ ਡਿੱਕੀ ਜਾਂਦੇ ਆ। ਨੌਜਵਾਨ ਮੁੰਡੇ ਹੈ, ਗੁੰਮਰਾਹ ਕਰਨ ਦੀ ਨਾਲ ਦੀ ਨਾਲ ਸਥਿਤੀ ਪੈਦਾ ਹੋ ਜੂਗੀ। ਪੰਜਾਬ ਦੀ ਬਿਹਤਰੀ ਨੂੰ ਸਾਹਮਣੇ ਰੱਖ ਕੇ, ਚਾਹੇ ਉਹਨਾਂ ਦੇ ਰਾਜੇਵਾਲ ਸਾਹਿਬ ਦੇ, ਉਗਰਾਹਾਂ ਜੀ ਦੇ, ਬਾਕੀ ਸਾਰੇ ਸਾਥੀਆਂ ਦੇ ਉਹਨਾਂ ਨਾਲ ਫਰਕ ਹੋ ਸਕਦੇ ਹੈ, ਮੇਰੀ ਬੇਨਤੀ ਹੈ, it is not a occasion for one upmanship.
ਜਿਹੜਾ ਤੁਸੀਂ ਕਿਹਾ ਵੀ ਸਾਨੂੰ ਚਿੱਠੀ ਨਹੀਂ ਲਿਖੀ, ਉਹ ਕਹਿੰਦੇ ਨਹੀਂ ਅਸੀਂ ਇਹਨਾਂ ਨੂੰ ਬੁਲਾਣਾ ਨਹੀਂ। ਦੇਖੋ, ਹਉਮੈ ਵਾਸਤੇ ਤੁਸੀਂ ਡੱਲੇਵਾਲ ਹੋਰਾਂ ਦੀ ਜ਼ਿੰਦਗੀ ਨਾਲ ਨਾ ਖੇਡੋ। ਇਹ ਜਿਹੜੇ ਲੀਡਰ ਜਾ ਰਹੇ ਆ ਸਭ ਉੱਥੇ, ਸੌਰੀ, ਮੈਂ ਠੀਕ ਹੈ ਹਾਲ ਚਾਲ ਪੁੱਛਣ ਜਾਂਦੇ ਆ, ਪਰ ਜੇ ਕਿਤੇ ਆਹ ਕਹਿ ਦਿੰਦੇ ਵੀ ਅਸੀਂ ਪਾਰਲੀਮੈਂਟ 'ਚ ਤੁਹਾਡੀ ਲੜਾਈ ਲੜਾਂਗੇ, ਜਾਂ ਤੁਸੀਂ ਛੱਡੋ ਜੀ ਤੁਹਾਡੀ ਗੱਲ ਆ ਗਈ, ਤੁਸੀਂ ਇੱਕ ਅਲਖ ਜਗਾਤੀ, ਇਹਨੂੰ ਸੰਘਰਸ਼ ਕਰਾਂਗੇ। ਕਿਉਂਕਿ ਮੈਂ ਉਸ ਦਿਨ ਸੁਣ ਰਿਹਾ ਸੀਗਾ ਜਿਸ ਦਿਨ ਆਪਣੇ ਉਗਰਾਹਾਂ ਜੀ ਨੇ ਮੀਟਿੰਗ ਕੀਤੀ ਇਹਨਾਂ ਕਰਕੇ ਵੀ ਆਹ ਜਿਹੜੀ ਮੰਗ ਕਰ ਰਹੇ ਹੈ ਗਰੰਟੀ ਵਾਲੀ, ਇਹਦੇ ਨਾਲ ਇਸ ਗਰੰਟੀ ਦਾ ਅਸਰ ਜਿਹੜਾ ਹੈ WTO agreements ਤੇ ਪੈਣਾ ਹੈ। ਤੇ ਉਹੀ ਗੱਲਾਂ ਜਿਹੜੀਆਂ ਮੈਂ ਅੱਜ ਤੋਂ 9-10 ਮਹੀਨੇ ਪਹਿਲੇ, ਮਾਰਚ ਦੀ ਗੱਲ ਹੈ, ਜਦੋਂ ਮੈਂ ਕਿਹਾ ਸੀਗਾ ਵੀ I have reservations, ਮੈਨੂੰ ਇਸ ਜਿਹੜੀ ਆ ਮੰਗ ਹੈ ਇਹਦੇ ਨਾਲ ਮੈਂ ਸਹਿਮਤ ਹੈ ਨਹੀਂ। ਘੱਟੋ ਘੱਟ ਪੰਜਾਬ ਦੇ ਅੰਦਰ ਜਿਹੜੀ ਆ ਮੰਗ ਕਰ ਰਹੇ ਹੈ ਗਰੰਟੀ ਵਾਲੀ, ਆ ਸਾਡੇ ਪਿੰਡੇ ਤੇ ਵੱਜਣੀ ਹੈ, ਕਿਸੇ ਹੋਰ ਵਾਸਤੇ ਠੀਕ ਹੋ ਸਕਦੀ ਹੈ, ਸਾਡੇ ਪੰਜਾਬ ਵਾਸਤੇ ਠੀਕ ਹੈ ਨਹੀਂ। ਤੇ ਮੈਂ ਇਹ ਸਾਰੇ ਕਾਂਗਰਸ ਵਾਲੇ ਲੀਡਰਾਂ ਨੂੰ ਜਿਹੜੇ ਹੱਲਾਸ਼ੇਰੀ ਦੇ ਦੇ ਕੇ ਅੱਜ ਉਹਨਾਂ ਨੂੰ ਸ਼ਿੰਗਾਰ ਰਹੇ ਨਹੀਂ ਜੀ ਤਕੜੇ ਰਹੋ ਅਸੀਂ ਤੁਹਾਡੇ ਨਾਲ ਖੜੇ ਹਾਂ, ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਮੈਨੂੰ ਦੱਸੋ ਕਿਹੜੀ ਫਸਲ ਲਾਓਗੇ ਝੋਨਾ ਤੇ ਕਮਾਦ ਛੱਡ ਕੇ। ਕਿਸੇ ਦਾ ਅੱਜ ਤਾਈਂ 10 ਮਹੀਨਿਆਂ 'ਚ ਕਿਸੇ ਦਾ ਜਵਾਬ ਨਹੀਂ ਆਇਆ, ਪਰ ਅੱਜ ਸਾਰੇ ਜਾ ਕੇ ਉੱਥੇ ਫੋਟੋ ਖਿਚਾ ਰਹੇ। ਖਿਚਾਓ ਸਭ ਫੋਟੋ ਖਿਚਾਓ, ਤੁਹਾਡਾ ਪੋਲੀਟੀਕਲ ਕੰਮ ਹੈ, ਕਰੋ। ਜਦੋਂ ਮੈਂ ਇੱਥੇ ਗੱਲ ਕਰ ਰਿਹਾ, ਮੈਂ ਪੰਜਾਬ ਦੀ ਬਿਹਤਰੀ ਵਾਸਤੇ ਆਮ ਅੱਜ ਮੈਂ ਗੱਲ ਕਰ ਰਿਹਾ ਐਜ਼ ਏ ਇੱਕ ਪੰਜਾਬੀ ਕਿਸਾਨ ਹੋਣ ਦੇ ਨਾਤੇ, ਆਹ ਜੋ ਕੁਝ ਹੋ ਰਿਹਾ ਹੈ ਨਾ ਪੰਜਾਬ ਦੇ ਹਿੱਤ 'ਚ ਹੈ, ਨਾ ਪੰਜਾਬ ਦੇ ਕਿਸਾਨਾਂ ਦੇ ਹਿੱਤ 'ਚ ਹੈ। ਦੂਜੀ ਸਟੇਟਸ ਦੀ ਹੋਰ ਸਮੱਸਿਆਵਾਂ ਹੈ, ਸਾਡੀਆਂ ਆਪਣੀਆਂ ਸਮੱਸਿਆਵਾਂ ਹੈ। ਸਾਡੇ ਵਾਲੇ ਇਸ ਗੱਲ ਨੂੰ ਇਹਨਾਂ ਲੋਕਾਂ ਦੇ ਹੁੰਗਾਰੇ ਨਾਲ ਜਾ ਕੇ ਉੱਥੇ ਉਹਨਾਂ ਨੂੰ ਹੱਲਾਸ਼ੇਰੀ ਕਰ ਦਿੰਦੇ ਆ ਜੀ ਤੁਸੀਂ ਤਕੜੇ ਹੋ। ਤਕੜੇ ਕਾਹਦੇ ਹੋ ਸਾਹਿਬ? ਉਸ ਬੰਦੇ ਨੂੰ ਅੱਜ 27 ਦਿਨਾਂ ਤੋਂ ਪਾਣੀ ਤੇ ਹੈ। I don't know whether ਅੱਜ ਉਹ ਆਪਣੇ he is in that state where he can take a conscious decision about himself. ਅੱਜ ਉਹ ਉੱਥੇ ਕਹਿਣ ਵੀ ਵੀ ਮੈਂ ਸਹਿਮਤ ਹਾਂ ਸੁਪਰੀਮ ਕੋਰਟ ਦੀ ਇਸ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ ਵੀ ਸਾਡੇ ਦਰਵਾਜ਼ੇ ਸੁਪਰੀਮ ਕੋਰਟ ਦੇ ਤੁਹਾਡੇ ਵਾਸਤੇ ਖੁੱਲ੍ਹੇ ਹੈ, ਸਾਡੇ ਕੋਲ ਆ ਕੇ ਗੱਲ ਕਰੋ। ਬਾਈ ਨੇਮ ਉਹਨਾਂ ਨੇ ਕਿਹਾ। ਸੁਪਰੀਮ ਕੋਰਟ ਦੀ ਚਿੰਤਾ ਵਾਜਿਬ ਹੈ ਸਭ, I agree with Supreme Court ਵੀ ਇਹਨਾਂ ਦੀ ਜਾਨ ਕੀਮਤੀ ਹੈ, ਪਰ ਐਜ਼ ਏ ਪੰਜਾਬੀ ਸਾਹਿਬ ਮੈਂ ਸਮਝਦਾ ਹਰੇਕ ਆਦਮੀ ਦੀ ਜਾਨ ਕੀਮਤੀ ਹੈ, ਚਾਹੇ ਉਹ ਸ਼ੁਭਜੀਤ ਸਿੰਘ ਸੀਗਾ, ਚਾਹੇ ਉਹ ਹੁਣ ਰਣਜੋਤ ਸਿੰਘ, ਉਹਨੇ ਉਹ ਦਿਨ ਉੱਥੇ ਆਪਣੀ ਸੁਸਾਈਡ ਕੀਤੀ ਹੈ। Every life is important ਸਾਹਿਬ। ਇਹ ਪੰਜਾਬ ਦੇ ਅੰਦਰ ਹੈ ਤਾਂ ਲੀਡਰ ਲੋਕ ਤਾਂ ਆਪਣੀ ਮੇਰੇ ਖਿਆਲ ਸਪੀਚਿਸ ਤਿਆਰ ਕਰੀ ਬੈਠੇ ਹੈ, ਉਡੀਕੀ ਜਾਂਦੇ ਹੈ। ਮੈਂ ਸ਼ਬਦ ਨਹੀਂ ਇਸਤੇਮਾਲ ਕਰਨਾ ਉਹ ਜਿਹੜੇ ਵੈਸੇ ਤਾਂ ਅੱਜ ਕੱਲ੍ਹ ਉਹ ਐਕਸਟਿੰਕਟ ਹੀ ਹੋ ਗਏ ਆਪਣੇ ਇਲਾਕੇ 'ਚ, ਉਹ ਜਿਹੜੇ ਬੈਠੇ ਉਡੀਕਦੇ ਰਹਿੰਦੇ ਵੀ ਕਦੋਂ ਮਾਂਸ ਨੋਚ ਨੋਚ ਕੇ ਖਾਵਾਂਗੇ ਸਾਹਿਬ। ਕੋਈ ਵੀ ਬੰਦਾ even on battle fields also or otherwise, ਕੋਈ ਪਸ਼ੂ ਜਾਂ ਕੋਈ ਪ੍ਰਾਣੀ ਘਾਇਲ ਪਿਆ ਹੋਵੇ, ਉਹ ਬਹਿ ਜਾਂਦੇ ਵੀ ਕਦੋਂ ਪੂਰਾ ਹੁੰਦਾ ਤੇ ਅਸੀਂ ਖਾਵਾਂਗੇ। ਉਹ ਰਾਜਨੀਤਿਕ ਰੋਟੀਆਂ ਸੇਕਣ ਨੂੰ ਪਾਸੇ ਛੱਡੋ ਸਾਹਿਬ।
ਡੱਲੇਵਾਲ ਜੀ ਦੀ ਜਿਹੜੀ ਆ ਉਹਨਾਂ ਦਾ ਫੈਸਲਾ ਹੈ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੀਏ। ਤੁਸੀਂ ਰਲ ਮਿਲ ਕੇ ਉਹਨਾਂ ਨੂੰ ਮਨਾਉਣ ਵਾਸਤੇ ਇਕੱਠੇ ਹੁੰਦੇ ਹੋ, ਸੁਨੀਲ ਤੁਹਾਡੇ ਨਾਲ ਵੀ, ਉਹਨਾਂ ਨੂੰ ਚਾਹੀਦਾ ਵੀ ਆਪਣਾ ਆ ਪਾਸੇ ਕਰਨ। ਉਹਦੇ ਬਾਅਦ ਪਹਿਲੇ ਜਿਹੜੇ ਹੈ ਉੱਥੇ ਬੈਠੇ ਹੈ ਨਾਨ ਪੋਲੀਟੀਕਲ ਵਾਲੇ, ਇਹਨਾਂ ਨੂੰ ਕਹੋ ਵੀ ਆਪਣੇ ਦੂਜੇ ਸਾਥੀਆਂ ਨੂੰ ਜਿਹੜੇ ਹੈ ਪਹਿਲਾਂ ਉਹਨਾਂ ਨੂੰ ਸਮਝਾਓ, ਟੇਕ them on board. ਉਹਦੇ ਬਾਅਦ ਪੰਜਾਬ ਦੇ ਕਿਸਾਨਾਂ ਨੂੰ ਦੱਸੋ, ਉਹਨਾਂ ਨੂੰ ਜਾ ਕੇ ਸਮਝਾਓ। ਗਲਤਫਹਿਮੀਆਂ ਨਾਲ ਨਹੀਂ ਸਾਹਿਬ। ਸ਼ੁਭਕਰਨ ਕਿਉਂ ਮਰਿਆ? ਸ਼ੁਭਕਰਨ ਨੂੰ ਕਿਹਾ ਗਿਆ ਸੀਗਾ ਵੀ ਸਾਨੂੰ ਗਰੰਟੀ ਦਿੱਤੀ ਸੀਗੀ, ਸਾਨੂੰ ਵਾਅਦਾ ਕੀਤਾ ਸੀਗਾ, ਪ੍ਰੋਮਿਸ ਕੀਤਾ ਸੀਗਾ ਸੈਂਟਰਲ ਗਵਰਨਮੈਂਟ ਨੇ ਜਿੱਦਣ ਕਾਲੇ ਕਾਨੂੰਨ ਵਾਪਸ ਲਏ ਹੈ ਵੀ ਸਾਨੂੰ ਆ ਗਰੰਟੀ ਦੇਣਗੇ। ਉਹ ਪੋਲ ਸਾਰੀ ਖੁੱਲ ਗਈ ਸਾਹਿਬ, ਜਦੋਂ ਖੁਦ ਉਹਨਾਂ ਨੇ ਉਗਰਾਹਾਂ ਜੀ ਨੇ ਕਹਿਤਾ ਵੀ ਆਹ ਤਾਂ ਮੰਗ ਹੀ ਨਹੀਂ ਸੀ ਸਾਡੀ, ਸਾਡੀ ਤਾਂ ਮੰਗ ਹੀ ਕਾਨੂੰਨ ਵਾਪਸ ਕਰਾਉਣ ਦੀ ਸੀ, ਅਸੀਂ ਕਰਾ ਲਈ। ਇਹਨਾਂ ਨੇ ਜਾ ਕੇ ਫੇਰ ਧਰਨਾ ਲਾ ਲਿਆ। ਗੁੰਮਰਾਹ ਕਰਕੇ ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਇਹ ਜਿਹੜੀ ਬੈਨੀਫਿਟਸ ਦੱਸ ਰਹੇ ਹੋ ਤੁਸੀਂ, ਦੱਸੋ ਸਾਹਿਬ, ਮੇਰੇ ਖਦਸ਼ੇ ਹੋ ਸਕਦੇ ਆ, maybe I'm wrong, but ਮੇਰੇ ਆਪਣੇ ਖਦਸ਼ੇ ਇਸ ਤਰ੍ਹਾਂ ਬਾਕੀ ਕਿਸਾਨਾਂ ਦੇ ਹੋਣੇ। ਕੋਈ ਬੋਲ ਨਹੀਂ ਰਿਹਾ, ਕੋਈ ਕਹਿ ਨਹੀਂ ਰਿਹਾ ਵੀ ਠੀਕ ਬੈਠੇ ਹੈ ਜੀ। ਹਰੇਕ ਕੋਈ ਜਾ ਕੇ ਉਹਨਾਂ ਨੇ ਮੁਹਿੰਮ ਚਾਲੂ ਕੀਤੀ ਹੈ। ਦੱਸੋ ਕਿਹੜੇ ਲੀਡਰ ਨੇ ਜਿਹੜੇ ਫੋਟੋ ਖਿਚਾਣ ਗਏ ਉੱਥੇ, ਕਿਸੇ ਨੇ ਉਹ ਜਾ ਕੇ ਕੋਈ ਆ ਮੁਹਿੰਮ ਚਾਲੂ ਕੀਤੀ ਹੋਵੇ, ਕਿਸੇ ਨੇ ਇਵਨ ਪਾਰਲੀਮੈਂਟ 'ਚ ਗੱਲ ਕੀਤੀ ਹੋਵੇ? ਕਿਸੇ ਨੇ ਗੱਲ ਨਹੀਂ ਕੀਤੀ। ਸਪੀਚਾਂ ਤਿਆਰ ਕਰੀ ਬੈਠੇ ਵੀ ਜਿੱਦਣ ਕੁਝ ਹੋ ਗਿਆ ਉਸ ਦਿਨ ਅਸੀਂ ਤਵਾ ਆ ਲਾਵਾਂਗੇ, ਸਾਰਿਆਂ ਨੇ ਵਧੀਆ ਸਟੇਟਮੈਂਟ ਬਣਾ ਕੇ ਵੀ ਅਸੀਂ ਬੀਜੇਪੀ ਦੇ ਖਿਲਾਫ ਬੋਲਾਂਗੇ, ਸਰਕਾਰ ਦੇ ਖਿਲਾਫ ਬੋਲਾਂਗੇ, ਤੇ ਇੱਥੇ ਵਾਲਿਆਂ ਨੂੰ ਕੋਈ ਪੁੱਛਦਾ ਵੀ ਨਹੀਂ। ਮੇਰੀ ਬੇਨਤੀ ਹੈ ਉਹਨਾਂ ਨੂੰ ਵੀ ਜਿੱਥੇ ਮੈਂ ਪੰਧੇਰ ਜੀ ਤੇ ਉਹਨਾਂ ਦੇ ਸਾਥੀ, ਇਵਨ ਬਾਕੀ ਜਿਹੜੇ ਨਾਨ ਪੋਲੀਟੀਕਲ ਵਾਲੇ ਬੈਠੇ ਆ, ਰਾਜੇਵਾਲ ਸਾਹਿਬ ਨੂੰ, ਉਗਰਾਹਾਂ ਜੀ ਨੂੰ, ਸਾਰਿਆਂ ਨੂੰ ਹੀ ਮੈਂ ਬੇਨਤੀ ਕਰੂੰਗਾ ਵੀ ਪਹਿਲਾਂ ਸਾਰੇ ਇਕੱਠੇ ਮਿੱਠੇ ਤੁਸੀਂ ਚਾਹੇ ਅੰਦੋਲਨ ਨਾ ਕਰਿਓ, ਚੱਲ ਕੇ ਉਹਨਾਂ ਨੂੰ ਉੱਥੋਂ ਖੜੇ ਕਰੀਏ। ਉਹਦੇ ਬਾਅਦ ਆਪਸ 'ਚ ਬੈਠ ਕੇ ਪਹਿਲਾਂ ਤਾਂ ਤੁਸੀਂ ਆਪਸ 'ਚ ਸਹਿਮਤੀ ਬਣਾ ਲਓ ਵੀ ਕਿਹੜੀ ਮੰਗ ਵਾਜਿਬ ਹੈ ਪੰਜਾਬ ਵਾਸਤੇ, ਤੇ ਦੂਜੀ ਇਹਨਾਂ ਲੋਕਾਂ ਤੋਂ ਬਚੋ ਜਿਹੜੇ ਦੇ ਰਹੇ ਹੈ। ਤੇ ਤੀਜਾ ਜਿਹੜਾ ਪਹਿਲਾਂ ਵੀ ਗੱਲਾਂ ਮੈਂ 10 ਮਿੰਟ ਕੀਤੀਆਂ ਸੀ, ਐਕਸਪੋਜ਼ਡ ਜਿਹੜੇ ਆ ਮਿਲੀ ਭਗਤ ਹੈ, ਜਿਹਨੂੰ ਕਰਕੇ ਕਿਸੇ ਨੇ ਜਦੋਂ ਆ ਕਿਸਾਨਾਂ ਦੇ ਝੋਨੇ ਵਾਲੀ ਪੇਮੈਂਟ ਦੇ ਕੱਟ ਲੱਗ ਰਹੇ ਸੀ, ਕਿਸੇ ਨੇ ਆਵਾਜ਼ ਨਹੀਂ ਉਠਾਈ। ਬਾਜਵਾ ਜੀ ਦੀ ਸਟੇਟਮੈਂਟ ਜ਼ਰੂਰ ਆਈ ਸੀ ਵੀ ਨਹੀਂ ਸੁਨੀਲ ਜਿਹੜੇ ਗੱਲ ਕਰੇ ਗਲਤ ਹੈ, ਮੈਂ ਦਿੱਲੀ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ। ਹੁਣ ਤੱਕ ਚੁਸਕੇ ਨਹੀਂ ਸਭ। ਤੁਸੀਂ ਜਾ ਕੇ ਪ੍ਰੈਸ ਕਾਨਫਰੰਸ ਕਰ ਆਏ ਹੋਗੇ, ਪਰ ਇੱਥੇ ਲੋਕਾਂ ਦੇ ਤਾਂ ਕੱਟ ਲੱਗਿਆ, ਕੋਈ ਨਹੀਂ ਬੋਲਿਆ, ਇਹਨਾਂ ਨੂੰ ਕੁਝ ਸਵਾਲ ਹੀ ਨਹੀਂ ਪੁੱਛਦਾ। ਇੱਕ ਬੇਨਤੀ ਮੇਰੀ ਇਹਨਾਂ ਨੂੰ ਵੀ ਹੈ, ਪੰਜਾਬ ਵਾਲਿਆਂ ਨੂੰ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਭਗਵੰਤ ਮਾਨ ਜੀ, ਕਿਹੜਾ ਸਮਾਂ ਚੱਕਿਆ ਤੁਸੀਂ? ਅੱਜ ਹੀ ਅਖਬਾਰ 'ਚ ਲੱਗੀ ਹੈ ਵੀ ਆਸਟ੍ਰੇਲੀਆ ਜਾਣ ਦੀ ਤਿਆਰੀ ਕਰੀ ਬੈਠੇ ਹੈ। ਕਹਿੰਦੇ ਰੋਮ ਵਾਸ ਬਰਨਿੰਗ ਤੇ ਉਹ ਆਪਣੀ ਬਾਂਸਰੀ ਵਜਾ ਰਹੇ ਸੀਗੇ।
ਧਮਾਕੇ ਹੋ ਰਹੇ ਹੈ, ਪੁਲਿਸ ਅੱਜ ਸੇਫ ਹੈ ਨਹੀਂ, ਤੁਸੀਂ ਆਸਟ੍ਰੇਲੀਆ ਚੱਲੇ ਹੋ। ਤੁਹਾਨੂੰ ਪੰਜਾਬ ਦੀ ਫਿਕਰ ਨਹੀਂ ਤਾਂ ਆਪਣੀ ਕੁਰਸੀ ਦੀ ਫਿਕਰ ਕਰ ਲਓ। ਉਹ ਸਵੇਰੇ ਤੁਹਾਡਾ ਇਮਤਿਹਾਨ ਫੀਤੇ ਕੱਸ ਦੇਣਗੇ ਦਿੱਲੀ ਵਾਲੇ, ਉਹ ਕਹਿਣਗੇ ਸਾਡਾ ਇੱਥੇ ਇਲੈਕਸ਼ਨ ਚਾਲੂ ਹੋਣ ਲੱਗਿਆ ਤੇ ਤੂੰ ਉੱਥੇ ਚੱਲੇ ਹੋ ਆਸਟ੍ਰੇਲੀਆ, ਕੀ ਲੈਣ ਚੱਲੇ ਹੋ ਸਾਹਿਬ ਆਸਟ੍ਰੇਲੀਆ? ਆਪਣੀ ਕੁਰਸੀ ਦੀ ਫਿਕਰ ਕਰ ਲਓ, ਪੰਜਾਬ ਦੀ ਫਿਕਰ ਕਰਨੀ ਸਭ ਜ਼ਰੂਰੀ ਹੈ। ਜਾ ਕੇ ਉੱਥੇ ਚੀਫ ਮਿਨਿਸਟਰ ਸਾਹਿਬ ਜਾਣ, ਸਾਰੇ ਇਹ ਜਿਹੜੇ ਲੀਡਰ ਸਾਹਿਬਾਨ ਫੋਟੋਆਂ ਖਿਚਾ ਕੇ ਇਕੱਠੇ ਹੋ ਕੇ ਜਾਣ, ਇਹਨਾਂ ਨੂੰ ਵੀ ਨਾਲ ਲੈ ਕੇ ਜਾਣ, ਨਾਨ ਪੋਲੀਟੀਕਲ ਵਾਲਿਆਂ ਨੂੰ। ਤੇ ਮੇਰੀ ਮੰਗ ਹੈ ਇਹਨਾਂ ਸਾਰਿਆਂ ਨੂੰ, ਮੰਗ ਤਾਂ ਕਾਹਦੀ ਹੈ, ਮੇਰੀ ਬੇਨਤੀ ਹੈ ਇਹਨਾਂ ਸਾਰਿਆਂ ਨੂੰ ਵੀ ਆਓ ਸਭ ਤੋਂ ਪਹਿਲਾਂ ਡੱਲੇਵਾਲ ਉਹਨਾਂ ਦੀ ਜਾਨ ਬਚਾਉਣ ਦਾ ਪ੍ਰਯਾਸ ਕਰੀਏ, ਸਿੰਸੀਅਰ ਐਫਰਟ ਕਰੀਏ ਤੇ ਨਾਲ ਹੀ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। Punjab can not be left to the whims and fancies or negligence of this government or at the mercy of ISI ਵੀ ਇੱਥੇ ਕਿੰਨੀ ਅੱਗ ਲਾਉਂਦੇ। ਪੰਜਾਬ ਨੇ ਬੜੇ ਮਾੜੇ ਦਿਨ ਦੇਖੇ, ਇਸ ਕਰਕੇ ਮੇਰੀ ਚਿੰਤਾ ਹੈ ਤੇ ਮੇਰੀ ਬੇਨਤੀ ਹੈ ਡੱਲੇਵਾਲ ਜੀ ਨੂੰ, ਡੱਲੇਵਾਲ ਜੀ ਦੇ ਉਹਨਾਂ ਸਾਥੀਆਂ ਨੂੰ, ਸਾਥੀਆਂ ਦਾ ਜਦੋਂ ਗੱਲ ਕਰਦਾ, ਸੌਰੀ ਮੈਂ, ਕਿਉਂਕਿ ਆਹ ਗੱਲਾਂ ਚੁੱਭਦੀਆਂ, ਕਹਿੰਦੇ ਇਹ ਜੇ ਵੈਲ ਵਿਸ਼ਰਸ ਤੋਂ ਤਾਂ ਦੁਸ਼ਮਣ ਹੀ ਚੰਗੇ ਹੁੰਦੇ ਆ।